ਰਾਗ ਗੁਜਰੀ ਭਗਤ ਜੈਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਦਿ ਪੁਰਖ ਮਨੋਪਿੰਮ ਸਤਿ ਆਦਿ ਭਾਵ ਰਤੈ, ਪਰਮ ਅਦਭੁਤ ਪ੍ਰਕਿਰਤੰ ਜਦ ਚਿੰਤ ਸਰਬ ਗਤੈ। ਕੇਵਲ ਰਾਮ ਨਾਮ ਮਨੋਰਮ ਬਦ ਅੰਮ੍ਰਿਤ ਤਤ ਮੈਂ, ਨਾਦ ਨੇਤ ਜਸ ਮਰਨ ਜਨਮ ਜਰਾਦ ਸਰਣ ਭਇਓ ਰਹਾਉ। ਇਛਸ ਜਮਾਦ ਪਰ ਭਇ ਜਸ ਸਵੈ ਸਤ ਸੁਕ੍ਰਿਤ ਕ੍ਰਿਤੈ, ਭਵ ਭੂਤ ਭਾਵ ਸੰਧਿਆ ਪਰਮ ਪ੍ਰਸੰਨ ਦੈ। ਲਵਾਦ ਦ੍ਰਿਸ਼ਟ ਪਰ ਗ੍ਰਹਿ ਜਦ ਬਿਦ ਆਚਰਣੈ, ਤਜ ਸਕਲ ਦੋਕ੍ਰਿਤ ਦੁਰਮਤੀ ਭਜ ਚਕਧਰ ਸਰਣੈ। ਹਰ ਭਗਤ ਨਿਜ ਨੇ ਕੇਵਲ ਰਿੱਧ ਕਰਮਣਾ ਬਚਸਾ, ਜਗੇਨ ਕੇ ਜਗੇਨ ਕੇ ਦਨੇਨ ਕੇ ਤਪਸਾ। ਗੋਬਿੰਦ ਗੋਬਿੰਦ ਤੇ ਜਪ ਨਰ ਸਕਲ ਸਿੱਧ ਪਦੈ, ਜੈ ਦੇਵ ਆਇਓ ਤਸ ਸੰਫੁਟ ਭਵ ਭੂਤ ਸਰਬਗਤੈ। ਗੋਬਿੰਦ ਗੋਬਿੰਦ ਤੇ ਜਪ ਨਰ ਸਕਲ ਸਿੱਧ ਪਦੈ, ਜੈ ਦੇਵ ਆਇਓ ਤਸ ਸੰਫੁਟ ਭਵ ਭੂਤ ਸਰਬਗਤੈ। ਇਹ ਸ਼ਬਦ ਸਤਿਗੁਰ ਜੈਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਗੁਜਰੀ ਅੰਗ 526 ਤੇ ਸੁਸ਼ੋਭਿਤ ਹੈ। ਸਤਿਗੁਰ ਜੈਦੇਵ ਜੀ ਸ਼ਬਦ ਰਾਹੀਂ ਸਮਝਾਉਣ ਕਰਦੇ ਜੀਵ ਨੂੰ ਕਿ ਜਿਸ ਜੀਵ ਨੇ ਉਸ ਪਰਮਾਤਮਾ ਦਾ ਨਾਮ ਜਪਣਾ ਹੈ, ਉਹਨੂੰ ਕੋਈ ਜੋਗ ਦੀ, ਉਹਨੂੰ ਕੋਈ ਜਗ ਦੀ, ਉਹਨੂੰ ਕੋਈ ਦਾਨ ਦੀ, ਉਹਨੂੰ ਕੋਈ ਕਿਸੇ ਤਪ ਦੀ ਲੋੜ ਨਹੀਂ ਹੈ, ਕਿਉਂਕਿ ਕੇਵਲ ਪਰਮਾਤਮਾ ਦਾ ਜਿਨ੍ਹਾਂ ਨੇ ਨਾਮ ਜਪਿਆ, ਉਹਨਾਂ ਨੇ ਇਸ ਪੰਜ ਵਿਕਾਰਾਂ ਨੂੰ ਤਾਂ ਜਿੱਥੇ ਛੱਡਣਾ ਹੈ, ਉੱਥੇ ਉਹਨਾਂ ਨੇ ਇਸ ਤਨ ਦੀ ਵੀ ਕੋਈ ਪਰਵਾਹ ਨਹੀਂ ਕੀਤੀ, ਕਿਉਂਕਿ ਦੁਨੀਆ ਦੇ ਉੱਤੇ ਜਿਸ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਉਹ ਤਿੰਨਾਂ ਕਾਲਾਂ ਦੇ ਵਿੱਚ ਹੀ ਹੈ। ਉਹ ਭੂਤਕਾਲ ਦੇ ਵਿੱਚ ਵੀ ਹੈ, ਇਸ ਵੇਲੇ ਜਿਹੜਾ ਵਿੱਚ ਹੈ ਉਹਦੇ ਵਿੱਚ ਵੀ ਹੈ ਤੇ ਆਉਣ ਵਾਲੇ ਦੇ ਵਿੱਚ ਵੀ, ਕਿਉਂਕਿ ਉਹਦਾ ਨਾਮ ਜਿਹੜਾ ਸਥਿਰ ਹੈ, ਜਨਮਾਂ ਤੋਂ ਰਹਿਤ ਹੈ। ਸੋ ਉਹਨਾਂ ਨੇ ਪਰਮਾਤਮਾ ਨੂੰ ਜਿਨ੍ਹਾਂ ਦਾ ਨਾਮ ਜਪਿਆ, ਉਹ ਕਹਿੰਦੇ ਉਹਨਾਂ ਦੇ ਕੋਲ ਸਿੱਧੀਆਂ ਜਿਹੜੀਆਂ ਆਟੋਮੈਟਿਕਲੀ ਹੁੰਦੀਆਂ, ਉਹਨਾਂ ਨੂੰ ਕੋਈ ਸਿੱਧੀਆਂ ਪ੍ਰਾਪਤ ਕਰਨ ਦੀ ਲੋੜ ਨਹੀਂ ਪੈਂਦੀ। ਲੇਕਿਨ ਉਹ ਸਿੱਧੀਆਂ ਤੇ ਰਿੱਧੀਆਂ ਨਿੱਧੀਆਂ ਜਿੰਨੀਆਂ ਵੀ ਹੈ, ਪਰਮਾਤਮਾ ਦੇ ਜਿਹੜੇ ਭਗਤ ਆ, ਉਹ ਇਹਨਾਂ ਦਾ ਦੁਰਉਪਯੋਗ ਨਹੀਂ ਕਰਦੇ, ਕਿਉਂਕਿ ਇਹ ਉਹਨਾਂ ਦੇ ਹੁਕਮ ਦੇ ਪਰਮਾਤਮਾ ਦੇ ਵਿੱਚ ਰਹਿੰਦੇ ਹੈ। ਔਰ ਇਸੇ ਕਰਕੇ ਹੁਕਮ ਜਿਹੜਾ ਹੈ ਉਸ ਨੂੰ ਸਭ ਤੋਂ ਵੱਡਾ ਉਹਨਾਂ ਨੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਦੇ ਮੁਤਾਬਕ ਜਿਹੜਾ ਹੈ ਉਹ ਇਸ ਕੂੜ ਦੀ ਦੀਵਾਰ ਨੂੰ ਤੋੜਦੇ ਆ। ਕਿਉਂਕਿ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਕਿਵੇਂ ਸੱਚ ਦੇ ਨਾਲ ਮਿਲਣਾ, ਕਿਵੇਂ ਸੱਚਾ ਬਣਨਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਉਸ ਦੇ ਹੁਕਮ ਦੀ ਰਜਾ ਦੇ ਵਿੱਚ ਰਹਿੰਦੇ ਆ। ਦੁਨੀਆ ਦੇ ਕਿਸੇ ਵੀ ਪਦਾਰਥਾਂ ਦੀ, ਰਿਸ਼ਤਿਆਂ ਦੀ, ਨਾਤਿਆਂ ਦੀ ਕੋਈ ਵੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਕੋਈ ਉਹਨਾਂ ਦੇ ਨੇੜੇ ਆਵੇ ਨਾ ਆਵੇ, ਕੋਈ ਮੰਨੇ ਨਾ ਮੰਨੇ, ਕੋਈ ਕਰੇ ਨਾ ਕਰੇ, ਉਹਨਾਂ ਨੂੰ ਤਾਂ ਸਿਰਫ ਇੱਕ ਪਰਮਾਤਮਾ ਦੇ ਨਾਲ ਇਸ਼ਕ ਹੈ। ਉਹਦੇ ਪਰਮਾਤਮਾ ਦੇ ਇਸ਼ਕ ਦੇ ਵਿੱਚ ਹੀ ਉਹ ਰਹਿੰਦੇ ਆ। ਸੋ ਸਤਿਗੁਰ ਜੈਦੇਵ ਜੀ ਜਿਹੜੇ ਕਿ ਭਗਤੀ ਲਹਿਰ ਦੇ ਅਸੀਂ ਇਹ ਕਹਿ ਸਕਦੇ ਹਾਂ ਕਿ ਸਭ ਤੋਂ, ਜਿਵੇਂ ਕਿ ਸਤਿਗੁਰ ਫਰੀਦ ਜੀ ਤੇ ਜੈਦੇਵ ਜੀ ਸਮਕਾਲੀ ਹੋਏ ਆ ਤੇ 1170 ਦੇ ਵਿੱਚ ਜਨਮ ਹੁੰਦਾ ਔਰ ਬੰਗਾਲ ਦੇ ਵਿੱਚ ਇਹ ਹੋਏ ਆ। ਇੰਨੇ ਕੁ ਪਹੁੰਚੇ ਸੰਤ, ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਗੀਤ ਗੋਬਿੰਦ ਗ੍ਰੰਥ ਲਿਖਿਆ। ਜਦੋਂ ਉਸ ਗ੍ਰੰਥ ਨੂੰ ਸੰਪੂਰਨ ਕਰਨਾ ਸੀ ਤਾਂ ਰਾਜੇ ਨੇ ਕਹਿ ਦਿੱਤਾ ਕਿ ਗੋਬਿੰਦ ਦੇ ਗੀਤ ਗਾਏ ਜਾਣੇ ਆ, ਦਿਨ ਫਿਕਸ ਕਰ ਲਿਆ, ਪਰ ਜਿਹੜੇ ਆਖਰੀ ਲਾਈਨਾਂ ਉਹ ਕਲੋਜ਼ ਨਹੀਂ ਹੋ ਰਹੀਆਂ ਸੀ। ਭਗਤ ਸਤਿਗੁਰ ਜੈਦੇਵ ਜੀ ਨਦੀ ਤੇ ਲੈ ਜਾਂਦੇ ਸੀ ਗੀਤ ਗੋਬਿੰਦ ਗ੍ਰੰਥ ਨੂੰ ਚੱਕ ਕੇ, ਪਰ ਨਹੀਂ ਬਾਣੀ ਆ ਰਹੀ ਸੀ। ਸਤਿਗੁਰ ਜੈਦੇਵ ਜੀ ਨੂੰ ਲੱਗਦਾ ਸੀ ਕਿ ਮੈਂ ਜੋ ਲਿਖ ਰਿਹਾ ਪਤਾ ਨਹੀਂ ਇਹੋ ਹੀ ਹੈ, ਪਰ ਬਾਣੀ ਤਾਂ ਕਿਤੇ ਕਿਸੇ ਦੇ ਇਸ਼ਾਰੇ ਤੇ ਆ ਰਹੀ ਸੀ। ਜਦੋਂ ਦਿਨ ਨੇੜੇ ਆਉਂਦਾ ਤੇ ਇੱਕ ਦਿਨ ਉਹ ਜਾਣ ਲੱਗਦੇ ਤਾਂ ਘਰ ਵਾਲੀ ਸੁਪਤਨੀ ਨੇ ਕਿਹਾ ਕਿ ਤੁਸੀਂ ਆਪਣਾ ਨਿਤਨੇਮ ਜੋ ਕਰਨਾ ਕਰਿਆਓ ਤੇ ਆ ਕੇ ਗ੍ਰੰਥ ਲਿਖ ਲਿਓ। ਜਿਵੇਂ ਕਿ ਵਿਦਵਾਨ ਦੱਸਦੇ ਆ ਕਿ ਉਹ ਗ੍ਰੰਥ ਛੱਡ ਕੇ ਚਲੇ ਗਏ ਤੇ ਉਸ ਤੋਂ ਬਾਅਦ ਪਰਮਾਤਮਾ ਖੁਦ ਜੈਦੇਵ ਜੀ ਬਣ ਕੇ ਆਏ ਔਰ ਉਹਨਾਂ ਨੇ ਗ੍ਰੰਥ ਜਿਹੜਾ ਹੈ ਉਹਨੂੰ ਸੰਪੂਰਨ ਕਰ ਦਿੱਤਾ। ਬਾਕੀ ਗ੍ਰੰਥ ਜਿਹੜਾ ਸਾਰਾ ਹੀ ਕਾਲੇ ਅੱਖਰਾਂ ਨਾਲ ਲਿਖਿਆ ਹੋਇਆ ਸੀ, ਕਾਲੀ ਸ਼ਾਹੀ ਨਾਲ ਆਪਾਂ ਕਹਿ ਸਕਦੇ ਹਾਂ, ਪਰ ਉਹਨਾਂ ਨੇ ਸੁਨਹਿਰੀ ਅੱਖਰਾਂ ਦੇ ਵਿੱਚ ਉਹ ਦੋ ਲਾਈਨਾਂ ਲਿਖ ਦਿੱਤੀਆਂ। ਸਤਿਗੁਰ ਜੈਦੇਵ ਜੀ ਜਦੋਂ ਵਾਪਸ ਆਉਂਦੇ ਆ ਤੇ ਗ੍ਰਹਿਣੀ ਜਿਹੜੀ ਹੈ ਉਹ ਖਾਣਾ ਖਾ ਰਹੀ ਹੈ ਤੇ ਜੈਦੇਵ ਜੀ ਨੂੰ ਬਹੁਤ ਮਾੜਾ ਲੱਗਾ ਕਿ ਅੱਗੇ ਤਾਂ ਮੈਨੂੰ ਖਾਣਾ ਖਿਲਾ ਕੇ ਖਾਂਦੀ ਸੀ, ਅੱਜ ਇਸ ਨੂੰ ਵੀ ਇਹ ਭੁੱਲ ਗਿਆ। ਤੇ ਉਹ ਕਹਿੰਦੇ ਕਿ ਤੈਨੂੰ ਅੱਜ ਇੰਨੀ ਭੁੱਖ ਲੱਗ ਗਈ ਕਿ ਤੂੰ ਮੈਨੂੰ ਉਡੀਕਿਆ ਨਹੀਂ। ਕਹਿੰਦੇ ਕਿਉਂ? ਕਹਿੰਦੇ ਮੈਨੂੰ ਤਾਂ ਤੂੰ ਖਾਣਾ ਖਿਲਾਇਆ ਨਹੀਂ, ਖਾਣ ਲੱਗ ਪਈ। ਕਹਿੰਦੇ ਤੁਹਾਨੂੰ ਇੰਨੀ ਖੁਸ਼ੀ ਚੱਲ ਗਈ ਹੈ ਗ੍ਰੰਥ ਕੰਪਲੀਟ ਹੋਣ ਦੀ ਕਿ ਤੁਸੀਂ ਹੁਣੇ ਖਾ ਕੇ ਹਟੇ, ਮੈਂ ਤੁਹਾਨੂੰ ਖਾਣਾ ਖਿਲਾਇਆ ਔਰ ਤੁਸੀਂ ਭੁੱਲ ਗਏ। ਤੁਸੀਂ ਕਹਿੰਦੇ ਗ੍ਰੰਥ ਕੰਪਲੀਟ ਕੀਤਾ। ਉਹ ਬੜੇ ਹੈਰਾਨ ਹੁੰਦੇ ਆ ਕਿ ਮੈਂ ਤਾਂ ਆਇਆ ਨਹੀਂ ਵਾਪਸ। ਕਹਿੰਦੇ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਜਲਦੀ ਆ ਗਏ। ਕਹਿੰਦੇ ਹਾਂਜੀ। ਕਹਿੰਦੇ ਤੁਸੀਂ ਹੁੰਗਾਰਾ ਦਿੱਤਾ ਔਰ ਗ੍ਰੰਥ ਲਿਆ, ਉਹਨੂੰ ਕੰਪਲੀਟ ਕੀਤਾ। ਜਦੋਂ ਦੇਖਦੇ ਆ ਗ੍ਰੰਥ ਨੂੰ, ਫਿਰ ਉਹਨਾਂ ਨੂੰ ਲੱਗਾ ਕਿ ਬਾਣੀ ਤਾਂ ਕੋਈ ਹੋਰ ਹੀ ਉਚਾਰਨ ਵਾਲਾ, ਮੈਂ ਤਾਂ ਗਲਤ ਸਮਝ ਬੈਠਾ। ਸੋ ਸਤਿਗੁਰ ਜੈਦੇਵ ਜੀ, ਜੇ ਆਪਾਂ ਇਹ ਕਹੀਏ ਕਿ ਬਾਣੀ ਦੇ ਮੋਢੀ ਵੀ ਕਹਿ ਸਕਦੇ ਸੀ। ਸੋ 1170 ਦੇ ਵਿੱਚ ਬਾਣੀ ਜਦੋਂ ਉਹਨਾਂ ਦਾ ਜਨਮ ਹੁੰਦਾ, ਉਹਨਾਂ ਦਾ ਇਹ ਸ਼ਬਦ ਇੱਕ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਸੋ ਸ਼ਬਦ ਰਾਹੀਂ ਉਹ ਸਮਝਾ ਰਹੇ ਹੈ ਕਿ ਪਰਮਾਦ ਪੁਰਖ ਮਨੋਪਿੰਮ ਸਤ ਆਦ ਭਵ ਰਤੇ। ਕਹਿੰਦੇ ਉਹ ਪਰਮ, ਪਰਮਾਦ ਮੀਨਸ ਪਰਮ ਆਦ, ਸਭ ਤੋਂ ਵੱਡਾ, ਸਭ ਤੋਂ ਉੱਚਾ, ਸਭ ਤੋਂ ਸੁੱਚਾ ਆਦ ਜਿਹੜਾ ਸ਼ੁਰੂ ਤੋਂ ਹੈ, ਉਹ ਪਰਮਾਤਮਾ ਸਭ ਤੋਂ ਵੱਡਾ ਹੈ, ਸਭ ਤੋਂ ਉੱਚਾ ਹੈ ਅਤੇ ਉਸ ਵਰਗਾ ਕੋਈ ਅੱਜ ਤੱਕ ਹੋਇਆ ਨਹੀਂ, ਨਾ ਹੋਣਾ ਹੈ। ਪੁਰਖ ਮਨੋਪਮੇ, ਜਿਸ ਨੂੰ ਕੋਈ ਵੀ ਅਸੀਂ ਇਹ ਕਹਿ ਸਕਦੇ ਕਿ ਉਦਾਂ ਦਾ ਦੁਨੀਆ ਤੇ ਨਾ ਹੋਣਾ ਨਾ ਹੋਊਗਾ, ਕਿਉਂਕਿ ਸ੍ਰਿਸ਼ਟੀ ਦੇ ਕਰਤਾ ਹੀ ਉਹ ਆ। ਇਹੋ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ 'ਚ ਕਹਿ ਰਹੇ ਆ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੇ। ਤੇਰੀ ਸਿਫਤ ਸਲਾਹ ਕੀ ਕਰ ਸਕਦੇ, ਤੇਰੇ ਵਰਗਾ ਹੈ ਹੀ ਕੋਈ ਨਹੀਂ, ਕਿਉਂਕਿ ਤੇਰੀ ਇੰਨੀ ਕਥ ਕਥਾ ਹੈ ਕੋਈ ਕਥ ਹੀ ਨਹੀਂ ਸਕਿਆ। ਇਸ ਕਰਕੇ ਉਹ ਕਹਿੰਦੇ ਪਰਮਾਤਮਾ ਜਿਹੜਾ ਜੁਗਾਂ ਜੁਗੰਤਰਾਂ ਤੋਂ ਜਿਹੜਾ ਹੈ, ਜਿਹੜਾ ਸਥਿਰ ਹੈ, ਜਿਸ ਦਾ ਨਾਮ ਸਥਿਰ ਹੈ, ਉਸ ਵਰਗਾ ਅੱਜ ਤੱਕ ਕੋਈ ਹੋਇਆ ਨਹੀਂ। ਸਤ ਆਦ ਭਾਵ ਰਤੇ, ਜਿਹੜਾ ਸੱਚ ਹੈ ਤੇ ਜਿਹਦੇ ਵਿੱਚ ਇਹੋ ਜਿਹੇ ਗੁਣ ਆ ਕਿ ਉਹ ਸਥਿਰ ਹੈ ਪਰਮਾਤਮਾ। ਇਸੇ ਕਰਕੇ ਬੇਗਮਪੁਰਾ ਸ਼ਬਦ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਹਿ ਦਿੱਤਾ, ਕਾਇਮ ਦਾਇਮ ਸਦਾ ਪਾਤਸ਼ਾਹੀ। ਉਹ ਪਾਤਸ਼ਾਹੀ ਬਦਲਦੀ ਨਹੀਂ, ਦੁਨੀਆ ਦੇ ਰਾਜੇ ਬਦਲਦੇ ਰਹਿੰਦੇ ਆ, ਲੇਕਿਨ ਉਹਦੀ ਪਾਤਸ਼ਾਹੀ ਨਹੀਂ ਬਦਲਦੀ, ਇਹ ਤਾਂ ਕਾਇਮ ਦਾਇਮ ਆ। ਇਹੋ ਹੀ ਸਤਿਗੁਰ ਜੈਦੇਵ ਜੀ ਵੀ ਕਹਿ ਰਹੇ ਆ ਕਿ ਉਸ ਵਰਗਾ ਨਾ ਕੋਈ ਹੋਇਆ, ਨਾ ਉਹਦੇ ਵਿੱਚ ਗੁਣ ਇਹ ਹੈ ਕਿ ਰਤੇ ਹੋਏ ਹੈ, ਉਹ ਸਥਿਰ ਹੈ। ਪਰਮ ਅਦਭੁਤ, ਜਿਹੜਾ ਬਹੁਤ ਹੀ ਅਚਰਜ ਹੈ। ਪ੍ਰਕਿਰਤਿ, ਜਿਹੜਾ ਮਾਇਆ ਤੋਂ ਬਹਿਰਤ ਹੈ, ਜਿਸ ਨੂੰ ਮਾਇਆ ਜਿਹੜੀ ਹੈ ਉਹ ਨਹੀਂ ਸਕਦੀ।
ਜਦ ਚਿੰਤ, ਜਿਸ ਨੂੰ ਕੋਈ ਵੀ ਚਿੰਤਾ ਹੀ ਨਹੀਂ, ਅਚਿੰਤ ਹੈ। ਸਰਬਗਤੇ, ਜਿਹੜਾ ਸਰਬ ਵਿਆਪਕ ਹੈ, ਉਹ ਪਰਮਾਤਮਾ ਜਿਹੜਾ ਬਹੁਤ ਹੀ ਅਚਰਜ ਹੈ, ਦੁਨੀਆ ਦੇਖ ਰਹੀ ਹੈ ਅਤੇ ਮਾਇਆ ਤੋਂ ਰਹਿਤ ਹੈ। ਉਸ ਦੇ ਸਰਬ ਵਿਆਪਕ ਹੋਣ ਕਰਕੇ ਉਹਨੂੰ ਕਿਸੇ ਦੀ ਵੀ ਚਿੰਤਾ ਨਹੀਂ ਹੈ, ਕਿਸੇ ਗੱਲ ਦੀ ਚਿੰਤਾ ਨਹੀਂ, ਗਮ ਹੀ ਨਹੀਂ ਕੋਈ ਵੀ ਉੱਥੇ, ਜਿੱਥੇ ਕੋਈ ਵੀ ਚਿੰਤਾ ਨਹੀਂ ਹੈ। ਇਸੇ ਕਰਕੇ ਭਗਤਾਂ ਨੇ, ਗੁਰੂਆਂ ਨੇ, ਸੰਤਾਂ ਨੇ ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ, ਕਿਉਂਕਿ ਉੱਥੇ ਆਨੰਦ ਹੀ ਆਨੰਦ ਹੈ। ਜਿੰਨੀ ਵੀ ਸ੍ਰਿਸ਼ਟੀ ਬਣਾਈ ਹੈ ਉਹਦੇ ਵਿੱਚ ਉਹ ਸਰਬ ਵਿਆਪਕ ਹੈ, ਕਣ ਕਣ ਦੇ ਵਿੱਚ ਰਮਿਆ ਹੋਇਆ ਹੈ। ਕੇਵਲ ਰਾਮ ਨਾਮ ਮਨੋਰਮਾ, ਜਿਹੜਾ ਉਸ ਦਾ ਨਾਮ ਹੈ ਉਹ ਮਨ ਨੂੰ ਮੋਹਣ ਵਾਲਾ ਹੈ। ਜਿਨ੍ਹਾਂ ਨੇ ਉਸ ਪਰਮਾਤਮਾ ਦਾ ਨਾਮ ਜਪਿਆ ਉਹ ਇੰਨੇ ਕੁ ਸੁੰਦਰ ਹੈ ਕਿ ਉਹਨਾਂ ਨੂੰ ਮਨ ਨੂੰ ਮੋਹੰਦੇ ਆ। ਦੁਨੀਆ ਨੂੰ ਉਹਨਾਂ ਤੇ ਇੱਕ ਵੱਖਰਾ ਨੂਰ ਹੁੰਦਾ। ਕੇਵਲ ਰਾਮ ਨਾਮ ਮਨੋਰਮ ਹੈ, ਇੰਨਾ ਕੁ ਮਨ ਨੂੰ ਮੋਹਣ ਵਾਲਾ ਹੈ। ਬਦ ਅੰਮ੍ਰਿਤ ਤਤ ਮੈਂ, ਉਹਨਾਂ ਦੇ ਜਿਹੜੇ ਬਚਨ ਆ ਉਹਨਾਂ ਦੇ ਵਿੱਚ ਅਸਲੀਅਤ ਜਿਹਨੂੰ ਅਸੀਂ ਕਹੀਏ ਕਿ ਅੰਮ੍ਰਿਤ ਹੈ। ਉਹਨਾਂ ਦੇ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦੇ ਜਿਹੜੇ ਬੋਲ ਆ ਉਹ ਅੰਮ੍ਰਿਤਮਈ ਹੈ। ਕਦੇ ਵੀ ਉਹਨਾਂ ਨੂੰ ਉਹ ਕਿਸੇ ਨੂੰ ਫਿੱਕਾ ਨਹੀਂ ਬੋਲਦੇ। ਸਭ ਤੋਂ ਉੱਤਮ ਬੋਲ ਜਿਹੜੇ ਹੈ ਉਹ ਸੰਤਾਂ ਦੇ, ਭਗਤਾਂ ਦੇ ਹੁੰਦੇ, ਕਿਉਂਕਿ ਉਹ ਸਿਰਫ ਉਸ ਪਰਮਾਤਮਾ ਦੇ ਨਾਲ ਰਤੇ ਹੋਏ ਹੁੰਦੇ। ਨਾ ਦਨੌਤ ਜਸ ਮਰਨ ਜਨਮ ਜਰਾਦ ਮਰਨ ਪੈ, ਜਿਨ੍ਹਾਂ ਨੂੰ ਕਹਿੰਦੇ ਕੋਈ ਦੁੱਖ ਨਹੀਂ ਹੈ ਕਿਸ ਚੀਜ਼ ਦਾ, ਜਨਮ ਦਾ ਨਾ ਉਹਨਾਂ ਨੂੰ ਜਨਮ ਦਾ ਨਾ ਮਰਨ ਦਾ ਕੋਈ ਦੁੱਖ ਨਹੀਂ ਹੈ। ਜਰਾਦ ਬੁਢੇਪੇ ਦਾ, ਨਾ ਜਨਮ ਦਾ ਨਾ ਮਰਨ ਦਾ ਨਾ ਬੁਢੇਪੇ ਦਾ, ਇਹਦਾ ਭੈ ਹੀ ਕੋਈ ਨਹੀਂ ਉਹਨਾਂ ਨੂੰ। ਇਸ ਕਰਕੇ ਉਹ ਜਿਸ ਦਾ ਸਿਮਰਨ ਕਰਦੇ ਹੈ, ਜਦੋਂ ਉਹੀ ਆਨੰਦ ਦੇ ਵਿੱਚ ਹੈ ਤਾਂ ਉਹਦਾ ਸਿਮਰਨ ਕਰਨ ਵਾਲੇ ਜਦੋਂ ਉਸਦੇ ਆਸਣ ਤੱਕ ਪਹੁੰਚ ਜਾਂਦੇ ਹੈ, ਉਹਨਾਂ ਨੂੰ ਵੀ ਕੋਈ ਗਮ ਨਹੀਂ ਰਹਿੰਦਾ, ਕੋਈ ਦੁੱਖ ਨਹੀਂ ਰਹਿੰਦਾ। ਐਸਾ ਪਰਮਾਤਮਾ ਦਾ ਸਿਮਰਨ ਹੈ, ਕਿਉਂਕਿ ਇਹਨੂੰ ਹੀ ਮੁਕਤੀ ਉਹਨਾਂ ਨੇ ਕਿਹਾ ਹੈ। ਜਿਹਨੂੰ ਜਨਮ ਮਰਨ ਦਾ ਦੁੱਖ ਹੀ ਖਤਮ ਹੋ ਗਿਆ ਤਾਂ ਮੁਕਤ ਹੋ ਗਿਆ, ਆਜ਼ਾਦ ਹੋ ਗਿਆ। ਕਿਉਂਕਿ ਜੇਕਰ ਦੁੱਖ ਕੱਟਣਾ ਤਾਂ ਵੀ ਤਨ ਲੈਣਾ ਪੈਣਾ, ਜੇ ਸੁੱਖ ਭੋਗਣਾ ਤਾਂ ਵੀ ਤਨ ਚਾਹੀਦਾ। ਪਰ ਉਸ ਤਨ ਦੀ ਵੀ ਪਰਵਾਹ ਨਹੀਂ ਕਰਦੇ, ਤਨ ਨੂੰ ਵੀ ਕਹਿ ਦਿੰਦੇ ਆ ਕਹੋ ਕਹਾਂ ਭਇਓ ਜੋ ਤਨ ਭਇਓ ਛਿਨ ਛਿਨ ਪ੍ਰੇਮ ਜਾਏ ਤੋ ਡਰਪੋ ਤੇਰੋ ਜਨ। ਇੰਨਾ ਉਹਨਾਂ ਨੂੰ ਇਸ਼ਕ ਹੈ, ਉਹ ਕਹਿੰਦੇ ਤੇਰਾ ਪ੍ਰੇਮ ਨਹੀਂ ਟੁੱਟਣਾ ਚਾਹੀਦਾ, ਇਸ ਤਨ ਨੂੰ ਕਰਨਾ ਕੀ, ਭਾਵੇਂ ਟੋਟੇ ਟੋਟੇ ਕਰ ਦਿਓ। ਇਸ਼ਿਸ਼ ਜਮਾਦ ਪ੍ਰਭੈ ਜਸ ਸਵਸਤੀ ਸੁਕ੍ਰਿਤੇ ਕ੍ਰਿਤੇ ਭਵ ਭੂਤ ਭਾਵ ਸਮਰਸੀ ਪਰਮੈ ਪ੍ਰਸੰਨ। ਜੇਕਰ ਕਹਿੰਦੇ ਉਹਨਾਂ ਦੀ ਇੱਛਾ ਹੁੰਦੀ ਹੈ, ਜੇਕਰ ਉਹ ਚਾਹੁੰਦੇ ਹੈ ਕਾਹਦੇ ਤੋਂ? ਜਮ ਆਦਿ ਤੋਂ ਮੁਕਤ ਹੋਣਾ ਉਹਨਾਂ ਦੀ ਇੱਛਾ ਹੈ। ਤੇ ਨਾਮਦੇਵ ਜੀ, ਸਤਿਗੁਰ ਜੈਦੇਵ ਜੀ ਬੰਦੇ ਨੂੰ ਸਮਝਾ ਰਹੇ ਹੈ ਕਿ ਜੇ ਤੂੰ ਜਮਾਂ ਦੇ ਡਰ ਤੋਂ ਮੁਕਤ ਹੋਣਾ ਚਾਹੁੰਦਾ ਤਾਂ ਉਸ ਪਰਮਾਤਮਾ ਦਾ ਨਾਮ ਜਪ, ਤਾਂ ਕਿ ਤੇਰਾ ਜਿਹੜਾ ਇੰਨੇ ਨੇਕ ਕਰਮ ਕਰ ਤਾਂ ਕਿ ਤੈਨੂੰ ਜਹਾਨ ਦੇ ਵਿੱਚ ਸ਼ੋਭਾ ਮਿਲੇ, ਤੈਨੂੰ ਜਸ ਮਿਲੇ ਉਸ ਪਰਮਾਤਮਾ ਦਾ, ਤਾਂ ਕਿ ਤੇਰਾ ਜਿਹੜਾ ਕਿਸੇ ਨੂੰ ਤੂੰ ਅਗਰ ਜਿੱਤਣਾ ਚਾਹੁੰਦਾ ਉਹਦੇ ਤੇ ਆਪਣੀ ਜਿੱਤ ਕਾਹਦੇ ਤੇ ਪ੍ਰਾਪਤ ਕਰਨੀ ਹੈ? ਜਨਮ ਮਰਨ ਤੇ। ਤੇ ਕਹਿੰਦੇ ਫਿਰ ਉਸ ਪਰਮਾਤਮਾ ਦਾ ਨਾਮ ਜਪ, ਐਸਾ ਨਾਮ ਜਪ ਕਿ ਨੇਕ ਕਰਮ ਕਰ, ਤੈਨੂੰ ਸ਼ੋਭਾ ਮਿਲੇ। ਕਿਸ ਦਾ ਨਾਮ ਜਪ? ਭਵ ਭੂਤ ਭਾਵ ਸਮ ਕਰੇ, ਜਿਹੜਾ ਹੁਣ ਵੀ ਹੈ, ਭੂਤ ਵਿੱਚ ਵੀ ਸੀ, ਜਿਹੜਾ ਬੀਤ ਗਿਆ ਸਮਾਂ, ਭਾਵ ਜਿਹੜਾ ਆਉਣਾ ਸਮਾਂ, ਜਿਹੜਾ ਤਿੰਨੇ ਕਾਲਾਂ ਦੇ ਵਿੱਚ ਵਿਆਪਕ ਹੈ, ਉਸ ਨੂੰ ਤੂੰ ਉਸ ਦਾ ਨਾਮ ਜਪ, ਤਾਂ ਕਿ ਉਹ ਪੂਰਨ ਹੈ, ਜਿਹੜਾ ਨਾਸ਼ ਰਹਿਤ ਹੈ। ਭਵ ਭੂਤ ਭਾਵ ਸੰਭ੍ਰੈ, ਉਹ ਜਿਹੜਾ ਹੈ ਨਾਸ਼ ਰਹਿਤ ਹੈ, ਅਵਿਨਾਸੀ ਹੈ, ਪਰਮ ਪ੍ਰਸੰਨ ਮਿਦੈ, ਜਿਹੜਾ ਹਮੇਸ਼ਾ ਹੀ ਪ੍ਰਭੂ ਦੇ ਮਨ ਦੇ ਵਿੱਚ ਪ੍ਰਭੂ ਨੂੰ ਸਿਮਰਦੇ ਜਿਹੜੇ ਹੈ, ਉਹ ਹਮੇਸ਼ਾ ਹੀ ਪ੍ਰਸੰਨ ਰਹਿੰਦੇ ਹੈ, ਖੁਸ਼ ਰਹਿੰਦੇ ਹੈ। ਉਹਨਾਂ ਤੇ ਮੌਤ ਦਾ ਭੈ ਜਿਹੜਾ ਖਤਮ ਹੋ ਜਾਂਦਾ, ਨਾ ਉਹਨਾਂ ਨੂੰ ਬੁਢਾਪੇ ਦਾ ਡਰ ਰਹਿੰਦਾ, ਨਾ ਉਹਨਾਂ ਨੂੰ ਬਚਪਨ ਦਾ ਡਰ ਹੈ, ਕਿਉਂਕਿ ਜਨਮ ਰਹਿਤ ਹੋ ਗਿਆ ਉਹ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ। ਲਵਾਦ ਦ੍ਰਿਸ਼ਟ ਪਰ ਗ੍ਰਹਿ ਜਦ ਵਿਧੀ ਆਚਰਣੇ, ਤਜ ਸਕਲ ਦੁਖ ਕ੍ਰਿਤ ਦੁਰਮਤੀ ਭਜ ਚੱਕਰ ਤਰ ਸਰਣੇ। ਕਹਿੰਦੇ ਜਿਹੜੇ ਤੇਰੇ ਵਿਸ਼ੇ ਵਿਕਾਰਾਂ ਦੀ ਦ੍ਰਿਸ਼ਟੀ ਹੈ, ਲੋਭ ਦੀ ਦ੍ਰਿਸ਼ਟੀ ਹੈ, ਦੂਸਰੇ ਦੇ ਗ੍ਰਹਿ ਨੂੰ ਤੱਕਣ ਦੀ ਦ੍ਰਿਸ਼ਟੀ ਹੈ, ਇਹ ਵਿਕਾਰਾਂ ਨੂੰ ਛੱਡ ਦੇ, ਲੋਭ ਨੂੰ ਛੱਡ ਦੇ, ਕਿਉਂਕਿ ਜਦ ਵਿਧੀ ਆਚਰਣੇ, ਤੇਰਾ ਆਚਰਣ ਜਿਹੜਾ ਬਹੁਤ ਹੀ ਉੱਚਾ ਚਾਹੀਦਾ, ਸੁੱਚਾ ਚਾਹੀਦਾ, ਇੱਕ ਮਰਿਆਦਾ ਚਾਹੀਦੀ ਹੈ। ਤੇਰਾ ਆਚਰਣ ਮਰਿਆਦਾ ਚ ਹੋਣਾ ਚਾਹੀਦਾ ਹੈ। ਮਰਿਆਦਾ ਕੀ ਹੈ? ਕਹਿੰਦੇ ਆ ਕਿ ਪ੍ਰਹਲਾਦ ਜੀ ਨੂੰ ਜਦੋਂ ਪਰਮਾਤਮਾ ਨੇ ਕਿਹਾ ਕਿ ਤੂੰ ਸਵਰਗ ਦੇ ਵਿੱਚ ਆ ਜਾ, ਜੋ ਵਿਦਵਾਨਾਂ ਨੇ ਮਿਥਿਹਾਸ ਲਿਖਿਆ, ਤੇ ਉਹ ਕਹਿੰਦੇ ਕਿ ਮੈਂ ਇਕੱਲੇ ਨਹੀਂ ਆਉਣਾ, ਮੇਰੀ ਨਗਰੀ ਪੂਰੀ ਨੂੰ ਚਾਹੀਦਾ। ਉਹ ਕਹਿੰਦੇ ਜਾ ਫਿਰ ਆਪਣੇ ਨਗਰ ਦੇ ਜਿੰਨੇ ਵੀ ਲੋਕ ਉਹਨਾਂ ਨੂੰ ਜੋ ਵੀ ਜੀਵ ਜੰਤੂ ਪੁੱਛ ਲੈ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਕਹਿੰਦੇ ਜਦੋਂ ਆਏ, ਕਹਿੰਦੇ ਵੀ ਚਲੋ ਆਪਾਂ ਚੱਲਣਾ, ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੂਰ ਇੱਕ ਮਿਲਿਆ। ਉਹ ਕਹਿੰਦੇ ਵੀ ਤੈਨੂੰ ਹੁਣ ਲੋੜ ਨਹੀਂ ਬਿਸਟਾ ਦੀ, ਤੂੰ ਸਵਰਗ 'ਚ ਚੱਲ, ਤੈਨੂੰ ਸਵਰਗ 'ਚ ਰਹਿਣਾ। ਤੇ ਉਹ ਅੱਗੇ ਕਹਿੰਦਾ ਵੀ ਉੱਥੇ ਬਿਸਟਾ ਹੈ, ਜੇ ਤਾਂ ਬਿਸਟਾ ਹੈ ਤਾਂ ਮੈਂ ਜਾਣਾ, ਨਹੀਂ ਤਾਂ ਮੈਂ ਜਾਣਾ ਨਹੀਂ। ਇਸ ਕਰਕੇ ਤੇਰਾ ਆਚਰਣ ਇੰਨਾ ਉੱਚਾ ਹੋਣਾ ਚਾਹੀਦਾ ਕਿ ਉਹਦੇ ਤੇ ਤੂੰ ਖਰਾ ਉਤਰੇ। ਅਦਰਵਾਈਜ਼ ਜਿੱਥੇ ਵੀ ਜੋ ਵੀ ਉਹਨਾਂ ਜੀਵ ਜੰਤੂ ਪੈਦਾ ਕੀਤੇ ਹੈ, ਉਹ ਆਪਣੇ ਆਪਣੇ ਜਨਮ ਦੇ ਵਿੱਚ ਖੁਸ਼ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ, ਤ੍ਰਿਗਜ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ, ਮਨੁੱਖ ਅਵਤਾਰ ਦੁਰਲੱਭ ਹੈ ਤੇਹੀ ਸੰਗਤ ਪੋਚ। ਤੇਰਾ ਜਨਮ ਬਹੁਤ ਦੁਰਲੱਭ ਹੈ, ਤੂੰ ਟੇਢੀਆਂ ਮੇਢੀਆਂ ਜੂਨਾਂ ਪਾਰ ਕਰਕੇ ਆਇਆ, ਪਰ ਹੁਣ ਤੂੰ ਕਿਤੇ ਇਹਨੂੰ ਅਣਜਾਣਪਣੇ ਚ ਨਾ ਗਵਾ ਦੇ। ਇਹ ਵਿਸ਼ੇ ਵਿਕਾਰਾਂ ਨੂੰ ਖਤਮ ਕਰਨ ਲਈ ਸਤਿਗੁਰ ਜੈਦੇਵ ਜੀ ਵੀ ਕਹਿ ਰਹੇ ਕਿ ਤੂੰ ਆਪਣਾ ਆਚਰਣ ਜਿਹੜਾ ਹੈ ਬਹੁਤ ਉੱਚਾ ਕਰ, ਇੰਨਾ ਕੁ ਉੱਚਾ ਕਰ ਕਿ ਤੈਨੂੰ ਉਹ ਜਿਹੜਾ ਪਰਮਾਤਮਾ ਹੈ ਉਹਦੇ ਤੋਂ ਸਿਵਾ ਕੋਈ ਵੀ ਜਿਹੜਾ ਤੇਰਾ ਲੋਭ ਲਾਲਚ ਨਾ ਰਹੇ। ਤਜ ਸਕਲ ਦੁਕ੍ਰਿਤ ਦੁਰਮਤੀ ਭਜ ਚੱਕਰ ਧਰ ਸਰਨੇ। ਸਾਰੇ ਕਹਿੰਦੇ ਭੈੜੇ ਦੁਰਮਤ ਜਿਹੜੇ ਹੈ, ਮਾੜੇ ਕੰਮ ਜਿਹੜੇ ਹੈ, ਇਹ ਸਾਰੇ ਤਿਆਗ ਦੇ ਤੇ ਉਸ ਚੱਕਰਧਾਰੀ ਪਰਮਾਤਮਾ ਦੀ ਸ਼ਰਨ ਦੇ ਵਿੱਚ ਚਲ ਜਾ। ਜਿੰਨਾ ਵੀ ਤੇਰਾ ਲਾਲਚ ਹੈ, ਲੋਭ ਹੈ, ਦੂਸਰੇ ਦੇ ਪਰਾਏ ਘਰ ਦੇ ਵਿੱਚ ਤੇਰਾ ਤੱਕਣਾ ਜਿਹੜਾ ਮਾੜੀ ਨਜ਼ਰ ਤੇਰੀ ਹੈ, ਤੂੰ ਮਰਿਆਦਾ ਨੂੰ ਛੱਡ ਕੇ ਜਦੋਂ ਦੂਸਰੇ ਘਰ ਦੇ ਵਿੱਚ ਦੇਖਦਾ, ਇਹ ਤੇਰਾ ਆਚਰਣ ਜਿਹੜਾ ਗਿਰਦਾ ਇਹਦੇ ਨਾਲ। ਆਪਣੇ ਆਚਰਣ ਨੂੰ ਇੰਨਾ ਉੱਚਾ ਕਰ ਕਿ ਪਰਮਾਤਮਾ ਤੋਂ ਸਿਵਾਏ ਤੈਨੂੰ ਕੁਛ ਨਹੀਂ ਪਤਾ ਲੱਗਣਾ ਚਾਹੀਦਾ। ਹਰ ਇੱਕ ਦੇ ਵਿੱਚ ਤੈਨੂੰ ਦਿਸਣਾ ਚਾਹੀਦਾ ਕਿ ਉਹ ਪਰਮਾਤਮਾ ਹੈ, ਉਹ ਮਾੜੇ 'ਚ ਵੀ ਹੈ, ਚੰਗੇ 'ਚ ਵੀ ਹੈ, ਹਰ ਇੱਕ ਦੇ ਵਿੱਚ ਹੈ। ਇਹ ਸਾਰੇ ਹੀ ਮਾੜੇ ਕਰਮ ਜਿਹੜੇ ਹੈ ਤਿਆਗ ਦੇ। ਹਰੀ ਭਗਤ ਨਿਜ ਕੇਵਲਾ ਰਿੱਧ ਕਰਮਣਾ ਬਚਸਾ, ਜਗੇਨ ਕੀ ਜਗੇਨ ਕੀ ਧਨੇਨ ਕੀ ਤਪਸਾ। ਕਹਿੰਦੇ ਜਿਹੜੇ ਹਰੀ ਦੇ ਭਗਤ ਹੈ, ਜਿਹੜੇ ਸਿਰਫ ਤੇ ਸਿਰਫ ਹਰੀ ਨੂੰ ਹੀ ਜਪਦੇ ਹੈ, ਉਸ ਦੇ ਜਿਹੜੇ ਭਗਤ ਹੈ, ਉਹਨਾਂ ਦੇ ਹਿਰਦੇ ਦੇ ਵਿੱਚ, ਉਹਨਾਂ ਦੇ ਕਰਮ ਦੇ ਵਿੱਚ ਤੇ ਉਹਨਾਂ ਦੇ ਬੋਲਾਂ ਦੇ ਵਿੱਚ ਉਹ ਪਰਮਾਤਮਾ ਖੁਦ ਵਸਦਾ। ਉਹਨਾਂ ਲਈ ਜਗੇਨ ਕੀ, ਉਹਨਾਂ ਲਈ ਜੋਗ ਕੋਈ ਨਹੀਂ ਹੈ। ਉਹਨਾਂ ਲਈ ਜੋਗ ਕੀ ਹੈ? ਕੁਛ ਨਹੀਂ। ਜਗੇਨ ਕੀ, ਜੱਗ ਕੀ ਹੈ? ਜੱਗ ਕਾਹਦੇ ਲਈ ਕਰਨਾ? ਉਹ ਕਹਿੰਦੇ ਦਨੇਨ ਕੀ, ਦਾਨ ਕਾਹਦੇ ਲਈ ਦੇਣਾ? ਤਪਸਾ, ਤਪ ਕਾਹਦੇ ਲਈ ਕਰਨਾ? ਉਹਦੇ ਭਗਤ ਤਾਂ ਉਹਨਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਰਾਮ ਰਾਮ ਉਹਨਾਂ ਦੇ ਹਿਰਦੇ ਦੇ ਵਿੱਚ ਹੈ, ਉਹਨਾਂ ਦੇ ਬਚਨਾਂ ਦੇ ਵਿੱਚ ਹੈ, ਉਹਨਾਂ ਦੇ ਜ਼ਬਾਨ ਦੇ ਉੱਤੇ ਹੈ। ਕਿਉਂਕਿ ਇਹ ਜਿਹੜੇ ਉਸ ਪਰਮਾਤਮਾ ਦੇ ਭਗਤ ਹੈ, ਉਹਨਾਂ ਦੀ ਜ਼ਬਾਨ ਦੇ ਉੱਤੇ ਉਹਦਾ ਆਪਣਾ ਵਾਸ ਹੁੰਦਾ, ਹਿਰਦੇ ਦੇ ਵਿੱਚ ਵੀ ਹੈ, ਜਿਹੜਾ ਕਰਮ ਹੱਥਾਂ ਨਾਲ ਕਰਦੇ ਉਹਦੇ ਵਿੱਚ ਵੀ ਹੈ, ਕਿਉਂਕਿ ਉਹਨਾਂ ਨੂੰ ਦੁਨੀਆ ਦੇ ਨਾਲ ਰਿਸ਼ਤਾ ਹੀ ਕੋਈ ਨਹੀਂ ਹੈ, ਵਾਸਤਾ ਹੀ ਕੋਈ ਨਹੀਂ ਹੈ। ਦੁਨੀਆ ਨੂੰ ਉਹ ਲੱਗਦਾ ਹੈ ਕਿ ਤਨ ਜਿਹੜਾ ਹੈ ਉਹਨਾਂ ਦਾ ਨਜ਼ਰ ਆ ਰਿਹਾ, ਲੇਕਿਨ ਹਰੀ ਦੇ ਭਗਤ ਉਹ ਕਹਿੰਦੇ ਜਿਹੜੇ ਨਿਜ ਕੇਵਲ ਭਗਤ ਹੈ, ਜਿਨ੍ਹਾਂ ਨੂੰ ਲੋਕਾਂ ਦੇ ਨਾਲ ਕੋਈ ਮਤਲਬ ਨਹੀਂ, ਸਿਰਫ ਪਰਮਾਤਮਾ ਤੱਕ ਹੀ ਉਹਨਾਂ ਨੂੰ ਮਤਲਬ ਹੈ। ਉਹ ਪਰਮਾਤਮਾ ਦੇ ਵਿੱਚ ਹੀ ਲੀਨ ਰਹਿੰਦੇ ਹੈ। ਉਹਨਾਂ ਨੂੰ ਕੋਈ ਜੱਗ ਨਹੀਂ, ਉਹਨਾਂ ਨੂੰ ਕੋਈ ਜੋਗ ਨਹੀਂ, ਉਹਨਾਂ ਨੂੰ ਕੋਈ ਦਾਨ ਨਹੀਂ, ਉਹਨਾਂ ਨੂੰ ਕੋਈ ਤਪ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਹੈ। ਗੋਬਿੰਦ ਗੋਬਿੰਦ ਤੇ ਜਪ ਨਰ ਸਕਲ ਸਿੱਧ ਪਵੇ ਪਦੇ, ਜੈ ਦੇਵ ਆਇਓ ਤਸ ਸਪੁਟ ਭਵ ਪੋਤ ਸਰਬ ਗਤੇ। ਕਹਿੰਦੇ ਗੋਬਿੰਦ ਗੋਬਿੰਦ ਜਪ, ਉਸ ਦੇ ਪਰਮਾਤਮਾ ਦੇ ਜਿਹੜੇ ਨਰ ਹੈ, ਭਗਤ ਹੈ, ਭਗਤ ਜਨ ਹੈ, ਉਹ ਤਾਂ ਉਸ ਪਰਮਾਤਮਾ ਦਾ ਨਾਮ ਦਾ ਸਿਮਰਨ ਕਰਦੇ ਹੈ। ਸਾਰੀਆਂ ਸਿੱਧੀਆਂ ਕਹਿੰਦੇ ਉਹਨਾਂ ਦੇ ਕੋਲ ਆ, ਪਰ ਉਹ ਸਿੱਧੀਆਂ ਨੂੰ ਕਦੇ ਵੀ ਕਿਸੇ ਦੇ ਉਲਟ ਨਹੀਂ ਵਰਤਦੇ, ਕਿਉਂਕਿ ਉਹਨਾਂ ਨੇ ਗੋਬਿੰਦ ਉਸ ਦਾ ਨਾਮ ਜਪ ਲਿਆ, ਜਿਨ੍ਹਾਂ ਨੂੰ ਨੌਵੇਂ ਪਾਤਸ਼ਾਹ ਨੇ ਵੀ ਬਾਣੀ ਚ ਕਿਹਾ, ਗੀਤ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਉ ਨਾਨਕ ਭਜ ਹਰ ਮਨਾ ਜੋ ਬਿਦ ਜਲ ਕੋ ਮੀਨ। ਜਿਨ੍ਹਾਂ ਨੂੰ ਕੱਲਾ ਗੋਬਿੰਦ ਹੀ ਨਜ਼ਰ ਆਉਂਦਾ ਹੈ, ਪਰਮਾਤਮਾ ਹੀ ਨਜ਼ਰ ਆਉਂਦਾ ਹੈ, ਉਹਦੇ ਨਾਮ ਦੇ ਵਿੱਚ ਹੈ। ਤੇ ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਹਿ ਦਿੱਤਾ, ਦਾਰਦ ਦੇਖ ਸਭ ਕੋ ਹੱਸੇ ਐਸੀ ਦਸ਼ਾ ਹਮਾਰੀ, ਅਸ਼ਟ ਦਸ਼ਾ ਸਿੱਧ ਕਰ ਤਲੇ ਸਭ ਕਿਰਪਾ ਤੁਮਾਰੀ। ਕਹਿੰਦੇ ਇਹ ਸਿੱਧੀਆਂ ਰਿੱਧੀਆਂ ਨਿੱਧੀਆਂ ਸਾਰੀਆਂ ਹੱਥਾਂ ਤੇ ਖੇਡ ਰਹੀਆਂ, ਤੇਰੀ ਕਿਰਪਾ ਹੈ। ਸਤਿਗੁਰ ਜੈਦੇਵ ਜੀ ਵੀ ਇਹੀ ਕਹਿ ਰਹੇ ਆ, ਗੋਬਿੰਦ ਗੋਬਿੰਦ ਤੇ ਜਪ ਨਰ ਸਕਲ ਸਿੱਧ ਪਦੇ। ਸਾਰੀਆਂ ਸਿੱਧੀਆਂ ਦਾ ਮਾਲਕ ਹੈ ਤੂੰ, ਉਸ ਪਰਮਾਤਮਾ ਦਾ ਜਿਨ੍ਹਾਂ ਨਾਮ ਜਪਣਾ ਹੈ। ਜੈ ਦੇਵ ਆਇਓ ਤਸ ਸਫੁਟ ਭਵ ਭੂਤ ਸਰਬ ਗਤੇ। ਉਹ ਜਿਹੜਾ ਹੁਣ ਵੀ ਹੈ, ਪਹਿਲਾਂ ਵੀ ਸੀ ਤੇ ਅੱਗੇ ਵੀ ਉਹ ਨਹੀਂ ਰਹਿਣਾ। ਮੈਂ ਕਹਿੰਦੇ ਉਹਦੇ ਪ੍ਰਤੱਖ ਤੌਰ ਤੇ ਦਰਸ਼ਨ ਕਰ ਲਏ, ਉਹਦੇ ਸ਼ਰਨ ਚ ਆ ਗਿਆ। ਸਤਿਗੁਰ ਜੈਦੇਵ ਜੀ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਕੇ ਇਹ ਗੱਲ ਕਹਿ ਰਹੇ ਆ ਕਿ ਮੈਂ ਉਸ ਨੂੰ ਜਪਿਆ ਹੈ ਜਿਹੜਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋ ਸਤਿਗੁਰ ਜੈਦੇਵ ਜੀ ਦੇ ਇਸ ਸ਼ਬਦ ਤੋਂ ਸਾਨੂੰ ਸਿੱਖਿਆ ਲੈਂਦੇ ਹੋਏ ਇਹ ਜਿਹੜੇ ਕਰਮ ਕਾਂਡ ਹੈ ਆਟੋਮੈਟਿਕਲੀ ਖਤਮ ਹੋ ਜਾਂਦੇ ਹੈ ਜਦੋਂ ਪਰਮਾਤਮਾ ਦੇ ਨਾਮ ਦਾ ਸਿਮਰਨ ਹੁੰਦਾ, ਕਿਉਂਕਿ ਅਵਿਨਾਸ਼ੀ ਹੈ, ਉਹ ਨਾਸ਼ ਨਹੀਂ ਹੋਣ ਵਾਲਾ। ਤੇ ਜਿਨ੍ਹਾਂ ਨੇ ਮੁਕਤੀ ਪ੍ਰਾਪਤ ਕਰਨੀ ਉਹਨਾਂ ਨੇ ਇਸ ਤਨ ਦਾ ਤਿਆਗ ਕਰਨਾ। ਤਿਆਗ ਇਹ ਨਹੀਂ ਕਰਨਾ ਕਿ ਮਰ ਗਿਆ ਤਾਂ ਤਿਆਗ ਹੋ ਕੇ ਨਾ, ਜੀਂਦੇ ਜੀ ਤਿਆਗ ਕਰਨਾ। ਇਸ ਤਨ ਦੇ ਨਾਲ ਪਿਆਰ ਹੀ ਕੋਈ ਨਹੀਂ, ਚਾਹੇ ਆਰੇ ਦੇ ਨਾਲ ਕੱਟ ਦਿਓ, ਚਾਹੇ ਕਿਸੇ ਸਰੀਰ ਨਾਲ ਚੀਜ਼ ਨਾਲ ਕੱਟ ਦਿਓ, ਜਾਂਦਾ ਜਾਵੇ ਲੇਕਿਨ ਤੇਰਾ ਪ੍ਰੇਮ ਨਾ ਟੁੱਟੇ। ਤੇਰੇ ਪ੍ਰੇਮ ਦੇ ਨਾਲ ਇੰਨਾ, ਤੇਰੀ ਭਗਤੀ ਦੇ ਨਾਲ, ਤੇਰੇ ਨਾਮ ਦੇ ਨਾਲ ਇੰਨਾ ਉਹਨਾਂ ਨੂੰ ਪਿਆਰ ਹੈ ਕਿ ਉਹ ਦੁਨੀਆ ਦੀ ਕਿਸੇ ਵੀ ਚੀਜ਼ ਦੀ ਕੋਈ ਲੋਭ ਲਾਲਚ ਨਹੀਂ ਉਹਨਾਂ ਨੂੰ। ਸਭ ਰਿਸ਼ਤੇ ਨਾਤੇ ਉਹ ਕੱਖ ਨਹੀਂ ਸਮਝਦੇ, ਸਿਰਫ ਤੇ ਸਿਰਫ ਪਰਮਾਤਮਾ ਦੇ ਨਾਲ ਪਿਆਰ ਹੀ ਉਹਨਾਂ ਦਾ ਸਾਰਾ ਕੁਝ ਹੁੰਦਾ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਜਿਹੜੀ ਉਹਨਾਂ ਨੇ ਬਖਸ਼ੀ ਹੋਈ ਹੈ, ਇਸ ਦੇ ਵਿੱਚ ਇਸ ਮਨ ਤੇ ਕਿਰਪਾ ਕਰਨ, ਹਿਰਦੇ ਤੇ ਕਿਰਪਾ ਕਰਨ, ਆਪਣਾ ਨਾਮ ਜਪਾਉਣ, ਤਾਂ ਕਿ ਉਸ ਪਰਮਾਤਮਾ ਦੇ ਵਿੱਚ ਜਿਹੜੇ ਸਵਾਸਾਂ ਦੀ ਪੂੰਜੀ ਲੱਗ ਜਾਵੇ, ਸਿਮਰਨ ਹੋ ਜਾਵੇ। ਕਿਉਂਕਿ ਜਿਹੜਾ ਕਰਮ ਜੋ ਕੀਤੇ ਹੋਏ ਹੈ, ਇਹ ਆਪਣੇ ਆਪ ਕਰਮ ਕੀਤੇ ਨਹੀਂ ਕੱਟੇ ਜਾ ਸਕਣੇ, ਉਸ ਦੀ ਕਿਰਪਾ ਹੋਊਗੀ ਤਾਂ ਕੱਟ ਹੋਣੇ ਹੈ। ਉਹਦੀ ਕਿਰਪਾ ਦੀ ਲੋੜ ਹੈ। ਉਹਨਾਂ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ, ਆਪ ਬਖਸ਼ਿਸ਼ ਕਰਨ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।